ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਕਾਟਨ ਦੇ ਸੂਟ ਲੈ ਕੇ ਆਏ ਜੀ। ਕਾਟਨ ਦੁਪੱਟਿਆਂ ਦੇ ਨਾਲ ਹੀ ਹੋਣਗੇ ਤੇ ਪ੍ਰਾਈਸ ਰਹਿਣਾ ਸਾਰੀ ਵੀਡੀਓ ਦਾ ਇੱਕ ਹਜ਼ਾਰ, ਇੱਕ ਹਜ਼ਾਰ ਪ੍ਰਾਈਸ ਰਹਿਣਾ ਜੀ ਸੂਟਾਂ ਦਾ, ਤੇ ਕੋਰੀਅਰ ਚਾਰਜੇਸ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਿਕ ਕਰਨਾ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਆਪਣਾ ਸੂਟ ਪਿਕ ਕਰ ਸਕਦੇ ਹੋ। ਜੇ ਤਾਂ ਤੁਸੀਂ ਆਨਲਾਈਨ ਸੂਟ ਮੰਗਾਉਂਦੇ ਹੋ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ, ਤੇ ਕੋਰੀਅਰ ਚਾਰਜੇਸ ਹੈ ਜਿਹੜੇ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ 'ਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਸੂਟਾਂ ਦਾ, ਤਾਂ ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਜੋ ਮੈਨੂੰ ਡੇਲੀ ਕਮੈਂਟ ਕਰਦੇ ਹੋ ਤਾਂ ਸਾਰਿਆਂ ਦਾ thank you, ਦਿਲੋਂ ਧੰਨਵਾਦ ਜੀ, ਐਵੇਂ ਹੀ ਪਿਆਰ ਕਰਦੇ ਰਹੋ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਕਰੀਮ ਦੇ ਵਿੱਚ ਹੈ ਜੀ ਇਹ ਸੂਟ। ਜਿਹੜਾ ਬੇਸ ਹੈ ਸੂਟ ਦਾ ਕਰੀਮ ਹੈ ਤੇ ਬਲੈਕ ਦੇ ਵਿੱਚ ਪ੍ਰਿੰਟ। ਐਵੇਂ ਦੇ ਦੋ ਸੂਟ ਦਿਖਾਵਾਂਗੇ। ਸ਼ਰਟ ਦੀ ਜਿਹੜੀ ਪ੍ਰਿੰਟਿੰਗ ਅਲੱਗ-ਅਲੱਗ ਰਹਿਣੀ ਹੈ, ਕਲਰ ਸੇਮ ਰਹਿਣਾ। ਪ੍ਰਿੰਟ ਦੇਖੋ, ਬਿਲਕੁਲ ਪਿਓਰ ਜਿਹੜੀ ਕਾਟਨ ਹੁੰਦੀ ਹੈ, ਕੱਚੀ ਕਾਟਨ, ਉਹਦੇ ਵਿੱਚ ਸੂਟ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ, ਢਾਈ ਮੀਟਰ ਦਾ ਦੁਪੱਟਾ। ਨੈਕ ਤੇ ਦੇਖੋ ਕਿੰਨੀ ਪਿਆਰੀ ਪੱਟੀ ਹੈ। ਇਹ ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਆਪਾਂ ਉੱਪਰ ਨੀਚੇ ਕਰ ਸਕਦੇ ਹਾਂ ਜੀ ਇਹਨੂੰ। ਤੇ ਘੇਰੇ ਤੇ ਵੀ ਹੈ ਬੜੀ ਸੋਹਣੀ ਪਿੰਟੈਕਸ ਪਾ ਕੇ ਐਂਕਰ ਵਾਲੀ ਡਿਜ਼ਾਈਨਿੰਗ ਕੀਤੀ ਹੋਈ ਹੈ, ਬਹੁਤ ਸੋਹਣੀ। ਇਹਨੂੰ ਬਾਜੂ ਤੇ ਵੀ ਯੂਜ਼ ਕਰ ਸਕਦੇ ਆ ਜਾਂ ਘੇਰੇ ਤੇ ਲੱਗੀ ਹੋਈ ਵੀ ਸੋਹਣੀ ਲੱਗ ਰਹੀ ਹੈ, ਐਵੇਂ ਘੇਰੇ ਤੇ ਵੀ ਰੱਖ ਸਕਦੇ ਹੋ। ਕਾਫੀ ਸਾਰੇ ਸੂਟ ਹੈਗੇ। ਅੱਜ ਆਪਾਂ ਥੋੜੇ ਜਲਦੀ ਜਲਦੀ ਵੀਡੀਓ ਬਣਾਵਾਂਗੇ। ਨਾਲ ਮੈਚਿੰਗ ਬਾਟਮ ਰਹਿਣੀ ਹੈ ਸਾਰੇ ਸੂਟਾਂ ਦੇ ਨਾਲ, ਤੇ ਕਾਟਨ ਮਲਮਲ ਕਾਟਨ ਦੇ ਦੁਪੱਟੇ ਰਹਿਣੇ ਆ, ਪੂਰੇ ਖੁੱਲੇ ਦੁਪੱਟੇ। ਇਹ ਦੇਖੋ ਦੁਪੱਟਾ ਕਿੰਨਾ ਪਿਆਰਾ ਹੈ। ਇਹ ਡੇਲੀ ਵੀਅਰ ਦੇ ਲਈ, ਜਿਵੇਂ ਕੋਈ ਸਕੂਲ ਜਾਂਦੇ ਹੋ ਤੁਸੀਂ ਪੜ੍ਹਾਉਣ, ਕੋਈ ਆਫਿਸ 'ਚ ਜਾਂਦੇ ਹੋ ਜਾਂ ਘਰੇ ਵੀ ਪਾਉਣੇ ਆ, ਪ੍ਰੋਪਰ ਫਿਨਿਸ਼ਿੰਗ ਦੁਪੱਟਿਆਂ ਦੀ ਰਹਿਣੀ ਹੈ। ਤਾਂ ਇੱਕ ਹਜ਼ਾਰ ਦੀ ਰੇਂਜ 'ਚ ਕਿਤੇ ਵੀ ਖਰਾਬ ਨਹੀਂ ਹੁੰਦੇ, ਜਿੰਨਾ ਮਰਜ਼ੀ ਇਹਨਾਂ ਨੂੰ ਪਾਓ ਧੋ, ਉਵੇਂ ਦੇ ਰਹਿੰਦੇ ਆ ਜੀ ਸੂਟ। ਇਹ ਦੇਖੋ, ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਪ੍ਰਾਈਸ ਹੈਗਾ ਇੱਕ ਹਜ਼ਾਰ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਇਹ ਸੇਮ ਦੇ ਵਿੱਚ ਹਲਕਾ ਜਿਹਾ ਪ੍ਰਿੰਟ ਦਾ ਫਰਕ ਹੈ, ਕਲਰ ਸੇਮ ਹੈ ਤੇ ਬਾਟਮ ਦੀ ਡਿਜ਼ਾਈਨਿੰਗ ਵੀ ਸੇਮ ਹੈ। ਜਿਹੜਾ ਵਰਕ ਹੈ ਨੈਕ ਤੇ ਉਹ ਵੀ ਸੇਮ ਹੈ, ਬਸ ਪ੍ਰਿੰਟ ਦਾ ਫਰਕ ਹੈ ਜੀ ਹਲਕਾ ਹਲਕਾ।
ਇਹ ਆ ਗਈ ਸ਼ਰਟ, ਘੇਰੇ ਤੇ ਉਵੇਂ ਪ੍ਰਿੰਟ ਦਾ ਫਰਕ ਹੈ ਬਸ, ਕਲਰ ਸੇਮ ਹੈ। ਬਾਟਮ ਆ ਗਈ ਪ੍ਰਿੰਟਡ ਨਾਲ ਬਲੈਕ ਦੇ ਵਿੱਚ ਤੇ ਮਲਮਲ ਕਾਟਨ ਦਾ ਹੀ ਦੁਪੱਟਾ। ਪੂਰੇ ਖੁੱਲੇ ਦੁਪੱਟੇ ਆ, ਜਿਵੇਂ ਹੁਣ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ, ਫੇਸ ਕਵਰ ਕਰਨਾ ਹੁੰਦਾ ਆਪਾਂ ਨੇ, ਤਾਂ ਬਹੁਤ ਸੋਹਣੇ ਰਹਿੰਦੇ ਆ ਇਹ। ਜਿਵੇਂ ਸਿਰ ਤੇ ਵੀ ਲੈਣਾ ਤਾਂ ਵੀ ਠੀਕ ਹੈ। ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਇਹ ਦੋ ਸੂਟ ਮੈਂ ਇੱਕ ਕਲਰ ਦੇ ਵਿੱਚ ਦੋ ਡਿਜ਼ਾਈਨ ਦਿਖਾਏ ਆ। ਨੈਕਸਟ ਦਿਖਾਣੇ ਆ ਬੜਾ ਸੋਹਣਾ ਲਵੈਂਡਰ ਕਲਰ, ਪਰਪਲ ਕਲਰ ਦੇ ਵਿੱਚ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸੂਟ ਦਿਖਾਵਾਂਗੇ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੋਹਣਾ ਜਿਹਾ ਗੱਫ ਜਿਹਾ ਕੱਪੜਾ। ਨੈਕ ਤੇ ਆ ਗਿਆ ਵਰਕ, ਘੇਰੇ ਤੇ ਵੀ ਸਾਰਿਆਂ ਦੇ ਕਈ, ਜਿਵੇਂ ਇਹਦੇ ਤੇ ਵਰਕ ਕੀਤਾ ਹੋਇਆ ਦੇਖੋ ਕਿੰਨਾ ਪਿਆਰਾ। ਇਹਨਾਂ ਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਵਾਲੀ ਪੱਟੀ ਨੂੰ ਆਪਾਂ ਐਡਜਸਟ ਕਰ ਸਕਦੇ ਹਾਂ ਉੱਪਰ ਨੀਚੇ। ਤੇ ਨਾਲ ਮੈਚਿੰਗ ਬਾਟਮ ਤੇ ਮਲਮਲ ਕਾਟਨ ਦਾ ਹੀ ਦੁਪੱਟਾ। ਦੁਪੱਟਿਆਂ ਦੀ ਸਾਰਿਆਂ ਦੀ ਫਿਨਿਸ਼ਿੰਗ ਹੋਈ ਵੀ ਹੈ ਜੀ ਪ੍ਰੋਪਰ। ਇਹ ਆ ਗਿਆ ਇਸ ਦਾ ਦੁਪੱਟਾ, ਦੇਖੋ ਕਿੰਨਾ ਪਿਆਰਾ ਹੈ। ਇਹ ਲੁੱਕ ਆ ਗਈ। ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਸੂਟ ਹੈ, ਰਸਟ ਮੈਰੂਨ ਜਿਹਾ ਕਲਰ ਹੈ ਤੇ ਨੈਕ ਤੇ ਬੜਾ ਸੋਹਣਾ ਵਰਕ ਕੀਤਾ ਹੋਇਆ, ਮਿਰਰ ਵਰਕ ਹੈ ਨੈਕ ਤੇ। ਇਹਨੂੰ ਐਡਜਸਟ ਕਰ ਸਕਦੇ ਹਾਂ ਆਪਾਂ ਲੈਂਥ ਦੇ ਅਕੋਰਡਿੰਗ। ਸਕਿਨ ਬੇਸ ਹੈ ਸੂਟ ਦਾ ਤੇ ਘੇਰੇ ਤੇ ਪੱਟੀ ਰੈਡੀ ਕੀਤੀ ਹੋਈ ਹੈ ਐਂਕਰਿੰਗ ਦੀ ਡਿਜ਼ਾਈਨਿੰਗ ਦੇ ਨਾਲ। ਲਾਈਨਿੰਗ ਦੇ ਵਿੱਚ ਬਾਟਮ ਹੈ ਤੇ ਨਾਲ ਹੈਗਾ ਦੁਪੱਟਾ, ਦੇਖੋ ਕਿੰਨਾ ਪਿਆਰਾ ਹੈ ਵਾਲਾ ਸੂਟ ਦਾ, ਬਹੁਤ ਸੋਹਣਾ ਦੁਪੱਟਾ, ਕਲਰ ਹੀ ਬੜਾ ਪਿਆਰਾ ਸੂਟ ਦਾ। ਇਹ ਲੁੱਕ ਆ ਜਾਣੀ ਹੈ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਰਹਿਣਗੇ ਸੂਟ। ਨੈਕਸਟ ਆ ਗਿਆ ਪਰਪਲ ਕਲਰ ਦੇ ਵਿੱਚ ਹੈ ਵੀ, ਕਿਉਂਕਿ ਪਰਪਲ ਵੀ ਅਲੱਗ-ਅਲੱਗ ਹੁੰਦੇ ਆ ਜੀ, ਕੋਈ ਲਾਈਟ ਡਾਰਕ। ਪ੍ਰਿੰਟ ਬੜਾ ਸੋਹਣਾ, ਨੈਕ ਤੇ ਸਾਰਾ ਵਰਕ ਹੈ, ਘੇਰੇ ਤੇ ਬੜਾ ਸੋਹਣਾ ਵਰਕ ਕੀਤਾ ਹੋਇਆ, ਜਿਗਜ਼ੈਗ ਦੇ ਵਿੱਚ ਮੈਚਿੰਗ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਪੂਰੇ ਖੁੱਲੇ ਦੁਪੱਟੇ ਆ, ਬੜੇ ਪਿਆਰੇ ਸੌਫਟ ਮਲਮਲ ਕਾਟਨ ਦੇ। ਇਹ ਲੁੱਕ ਆ ਇੱਕ ਹਜ਼ਾਰ ਪ੍ਰਾਈਸ ਹੈ। ਨੈਕਸਟ ਆ ਗਿਆ ਬੜਾ ਸੋਹਣਾ ਪੈਰਟ ਗ੍ਰੀਨ। ਸਾਰੇ ਮੈਚਿੰਗ ਸੂਟ ਹੋਣਗੇ। ਕਿੰਨਾ ਪਿਆਰਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨੇ ਆ। ਘੇਰੇ ਤੇ ਵਰਕ ਹੈ, ਨਾਲ ਮੈਚਿੰਗ ਬਾਟਮ ਤੇ ਨਾਲ ਹੈਗਾ ਮਲਮਲ ਕਾਟਨ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ ਇਹ ਲੁੱਕ ਆ ਜਾਣੀ ਇੱਕ ਹਜ਼ਾਰ ਪ੍ਰਾਈਸ ਦੇ ਨਾਲ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਿੰਕ ਕਲਰ, ਬੜਾ ਸੋਹਣਾ ਜਿਹਾ ਪਿੰਕ ਹੈ, ਵਾਈਟ ਪ੍ਰਿੰਟ ਦੇ ਨਾਲ। ਨੈਕ ਤੇ ਆ ਗਿਆ ਵਰਕ, ਘੇਰੇ ਤੇ ਵਰਕ ਹੈ, ਮੈਚਿੰਗ ਬਾਟਮ ਨਾਲ ਪ੍ਰਿੰਟ ਦੇ ਵਿੱਚ ਤੇ ਮਲਮਲ ਕਾਟਨ ਦਾ ਦੁਪੱਟਾ। ਬਹੁਤ ਸੌਫਟ ਦੇ ਵਿੱਚ ਦੁਪੱਟੇ ਆ। ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਬੇਬੀ ਪਿੰਕ ਕਲਰ ਹੈ। ਇਹ ਲੁੱਕ ਆ ਜਾਣੀ ਸੂਟ ਦੀ ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਸਟਰਡ ਕਲਰ, ਨੈਕ ਤੇ ਵਰਕ ਹੈ, ਘੇਰੇ ਤੇ ਬੜਾ ਪਿਆਰਾ ਵਰਕ ਹੈ, ਨਾਲ ਮੈਚਿੰਗ ਬਾਟਮ, ਕਾਟਨ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਸੋਹਣੇ ਦੁਪੱਟੇ। ਇਹ ਲੁੱਕ ਆ ਜਾਣੀ ਸੂਟ ਦੀ ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਿੰਕ ਕਲਰ, ਫਿਰ ਤੋਂ ਸੇਮ ਪਿੰਕ ਕਲਰ ਹੈ ਜਿਹੜਾ ਪਹਿਲਾਂ ਦਿਖਾਇਆ ਸੀ, ਬਸ ਪ੍ਰਿੰਟ ਦਾ ਫਰਕ ਹੈ, ਕਲਰ ਸੇਮ ਹੈ। ਨੈਕ ਤੇ ਵਰਕ, ਘੇਰੇ ਤੇ ਵਰਕ ਹੈ ਬੜਾ ਪਿਆਰਾ ਤੇ ਮਲਮਲ ਕਾਟਨ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ। ਇਹ ਲੁੱਕ ਆ ਜਾਣੀ ਸੂਟ ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਸਟਰਡ ਕਲਰ। ਸਾਰਿਆਂ ਦੀ ਪ੍ਰਿੰਟਿੰਗ ਬੜੀ ਅਲੱਗ-ਅਲੱਗ ਪ੍ਰਿੰਟਿੰਗ ਹੈ, ਬਹੁਤ ਸੋਹਣੇ ਸੂਟ ਹੈ।
ਨੈਕ ਤੇ ਜਿਹੜਾ ਵਰਕ ਹੈ, ਇਹਨੂੰ ਆਪਾਂ ਐਡਜਸਟ ਕਰ ਸਕਦੇ ਹਾਂ ਜੀ ਉੱਪਰ ਨੀਚੇ ਆਪਣੀ ਲੈਂਥ ਦੇ ਅਕੋਰਡਿੰਗ। ਘੇਰੇ ਤੇ ਵੀ ਵਰਕ ਹੈ। ਪ੍ਰਿੰਟ ਬੜਾ ਪਿਆਰਾ ਹੈ ਸੂਟ ਦਾ ਵੀ, ਮੈਚਿੰਗ ਬਾਟਮ ਨਾਲ ਤੇ ਮਲਮਲ ਕਾਟਨ ਦਾ ਹੈਗਾ ਇਸ ਦਾ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ ਦੁਪੱਟੇ, ਪੂਰੇ ਖੁੱਲੇ ਦੁਪੱਟੇ, ਬੜੇ ਪਿਆਰੇ, ਸੌਫਟ ਬਿਲਕੁਲ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਪਰਪਲ ਕਲਰ ਦੇ ਵਿੱਚ। ਜਿੰਨੇ ਮੈਂ ਤੁਹਾਨੂੰ ਹੁਣ ਤੱਕ ਪਰਪਲ ਦਿਖਾਏ ਆ, ਸਾਰਿਆਂ ਦਾ ਕਲਰ ਅਲੱਗ-ਅਲੱਗ ਹੈ, ਕਿਉਂਕਿ ਪਰਪਲ 'ਚ ਕਾਫੀ ਜ਼ਿਆਦਾ ਸ਼ੇਡਸ ਆਉਂਦੇ ਆ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ, ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਆ ਗਿਆ, ਅਲੱਗ-ਅਲੱਗ ਵਰਕ ਹੈ ਸਾਰਿਆਂ ਤੇ। ਮੈਚਿੰਗ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ। ਦੁਪੱਟੇ ਮੈਂ ਤਾਂ ਖੋਲ ਕੇ ਦਿਖਾਨੀ ਹੁੰਨੀ ਪੂਰਾ, ਸਭ ਨੂੰ ਪ੍ਰਿੰਟ ਪਤਾ ਚੱਲ ਜਾਂਦਾ ਕਿ ਦੁਪੱਟਿਆਂ ਦੇ ਵੀ ਪ੍ਰਿੰਟ ਅਲੱਗ-ਅਲੱਗ ਹੈ, ਸਾਰਿਆਂ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ ਵੀ ਕਿਵੇਂ ਦਾ ਲੈਣਾ। ਇੱਕ ਹਜ਼ਾਰ ਪ੍ਰਾਈਸ ਹੈ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ, ਬੜਾ ਸੋਹਣਾ ਗਾਜਰੀ ਜਿਹਾ ਰੰਗ ਹੈ, ਬਹੁਤ ਪਿਆਰਾ ਕਲਰ ਹੈ। ਨੈਕ ਤੇ ਦੇਖੋ ਕਿੰਨਾ ਸੋਹਣਾ ਵਰਕ ਨੈਕ ਤੇ, ਘੇਰੇ ਤੇ ਵਰਕ ਹੈ, ਮੈਚਿੰਗ ਬਾਟਮ, ਮਲਮਲ ਕਾਟਨ ਦਾ ਇਸ ਦਾ ਦੁਪੱਟਾ। ਕਿੰਨਾ ਪਿਆਰਾ ਦੁਪੱਟਾ, ਸੋਹਣਾ ਸੌਫਟ ਦੇ ਵਿੱਚ ਇਹ ਲੁੱਕ ਆ ਜਾਣੀ। ਜਿਹੜਾ ਇਹ ਸੂਟ ਹੈ, ਇਹਦੇ ਵਿੱਚ ਸੇਮ ਚ ਆਪਣੇ ਕੋਲ ਇੱਕ ਕਲਰ ਹੋਰ ਹੈ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਯੈਲੋ ਕਲਰ, ਸੇਮ ਦੇ ਵਿੱਚ ਹੈ ਯੈਲੋ ਕਲਰ। ਨੈਕ ਤੇ ਵਰਕ, ਘੇਰੇ ਤੇ ਵਰਕ ਹੈ, ਮੈਚਿੰਗ ਬਾਟਮ ਤੇ ਮਲਮਲ ਕਾਟਨ ਦਾ ਇਸਦਾ ਦੁਪੱਟਾ। ਕਿੰਨਾ ਪਿਆਰਾ ਦੁਪੱਟਾ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਇੱਕ ਹਜ਼ਾਰ ਪ੍ਰਾਈਸ ਹੈ ਜੀ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਸੂਟ ਇਹ। ਤੇ ਨੈਕਸਟ ਆ ਗਿਆ ਮਰੂਨ ਜਿਹੇ ਕਲਰ ਦੇ ਵਿੱਚ ਹੈ, ਪ੍ਰਿੰਟਿੰਗ ਬੜੀ ਪਿਆਰੀ ਹੈ। ਹੁਣ ਥੋੜੇ ਡਾਰਕ ਸੂਟ ਦਿਖਾਵਾਂਗੇ। ਸਾਰੇ ਡਾਰਕ ਦੇ ਵਿੱਚ, ਨੈਕ ਤੇ ਬਹੁਤ ਸੋਹਣਾ ਹੈਂਡ ਵਰਕ ਹੋਇਆ, ਘੇਰੇ ਤੇ ਬਰੀਕ ਲੇਸ ਲੱਗੀ ਹੋਈ ਹੈ, ਮੈਚਿੰਗ ਬਾਟਮ ਤੇ ਮਲਮਲ ਕਾਟਨ ਦਾ ਇਸਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਸੋਹਣਾ ਹੈ ਵਾਲੇ ਸੂਟ ਦਾ ਵੀ। ਕਲਰ ਬਹੁਤ ਸੋਹਣਾ ਇਹਦਾ, ਅਲੱਗ ਜਿਹਾ ਹੀ ਕਲਰ ਹੈ, ਮੈਰੂਨ ਵੀ ਨਹੀਂ ਹੈਗਾ, ਅਲੱਗ ਜਿਹਾ ਹੀ ਸ਼ੇਡ ਹੈ। ਇਹ ਲੁੱਕ ਆ ਜਾਣੀ ਸੂਟ ਦੀ। ਹੁਣ ਸਾਰੇ ਸੂਟ ਤੁਹਾਨੂੰ ਡਾਰਕ ਕਲਰ ਦੇ ਵਿੱਚ ਦਿਖਾਵਾਂਗੇ। ਡਾਰਕ ਪਰਪਲ ਕਲਰ ਹੈ, ਕਿਉਂਕਿ ਕਾਫੀ ਕਸਟਮਰ ਹੁੰਦੇ ਜਿਨ੍ਹਾਂ ਨੂੰ ਲਾਈਟ ਕਲਰ ਨਹੀਂ ਪਸੰਦ, ਤੁਸੀਂ ਡਾਰਕ ਕਲਰ ਲੈ ਸਕਦੇ ਹੋ। ਨੈਕ ਤੇ ਆ ਗਿਆ ਵਰਕ, ਘੇਰੇ ਤੇ ਬਹੁਤ ਸੋਹਣਾ ਵਰਕ ਹੋਇਆ, ਮੈਚਿੰਗ ਬਾਟਮ ਨਾਲ ਤੇ ਮਲਮਲ ਕਾਟਨ ਦਾ ਦੁਪੱਟਾ। ਦੁਪੱਟਿਆਂ ਦੀ ਪ੍ਰਿੰਟਿੰਗ, ਬਹੁਤ ਸੋਹਣੇ ਦੁਪੱਟੇ। ਇਹ ਲੁੱਕ ਆ ਜਾਣੀ ਸੂਟ ਸੂਟ ਨੈਕਸਟ ਆ ਗਿਆ ਬਲੈਕ ਦੇ ਵਿੱਚ। ਬਲੈਕ ਸੂਟ ਤਾਂ ਸਭ ਤੋਂ ਪਹਿਲਾਂ ਸੇਲ ਹੋ ਜਾਂਦਾ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਜਿਹੜਾ ਮੈਂ ਤੁਹਾਨੂੰ ਮੈਰੂਨ ਸੂਟ ਦਿਖਾਇਆ ਸੀ, ਰਸਟ ਮੈਰੂਨ, ਉਹਦੇ ਨਾਲ ਦਾ। ਘੇਰੇ ਤੇ ਬੜੀ ਸੋਹਣੀ ਡਿਜ਼ਾਈਨਿੰਗ ਹੈ, ਲਾਈਨਿੰਗ ਦੇ ਵਿੱਚ ਬਾਟਮ ਤੇ ਮਲਮਲ ਕਾਟਨ ਦਾ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ। ਇਹ ਲੁੱਕ ਆ, ਗੋਲਡਨ ਤੇ ਬਲੈਕ ਦਾ ਕੰਟਰਾਸਟ ਹੈ, ਬੜਾ ਸੋਹਣਾ। ਇਹ ਲੁੱਕ ਆ ਜਾਣੀ ਸੂਟ ਇੱਕ ਹਜ਼ਾਰ ਪ੍ਰਾਈਸ ਦੇ ਨਾਲ, ਇੱਕ ਹਜ਼ਾਰ ਪ੍ਰਾਈਸ। ਨੈਕਸਟ ਆ ਗਿਆ ਪਰਪਲ ਕਲਰ ਦੇ ਵਿੱਚ। ਪਰਪਲ ਸੂਟ ਆਪਣੇ ਕੋਲ ਕਾਫੀ ਸਾਰੇ ਆ ਵਿੱਚ, ਪਰ ਕਲਰ ਸਾਰਿਆਂ ਦੇ ਅਲੱਗ-ਅਲੱਗ ਹੈ ਜੀ। ਕਾਫੀ ਜ਼ਿਆਦਾ ਸ਼ੇਡ ਦਿਖਾਏ ਆ ਪਰਪਲ ਦੇ ਮੈਂ ਤੁਹਾਨੂੰ, ਕੋਈ ਲਾਈਟ ਹੈ, ਕੋਈ ਡਾਰਕ ਹੈ, ਸਭ ਦੀ ਡਿਜ਼ਾਈਨਿੰਗ ਅਲੱਗ-ਅਲੱਗ। ਨੈਕ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਘੇਰੇ ਤੇ ਵਰਕ ਹੈ ਬਹੁਤ ਸੋਹਣਾ, ਮੈਚਿੰਗ ਬਾਟਮ ਨਾਲ ਤੇ ਮਲਮਲ ਕਾਟਨ ਦਾ ਦੁਪੱਟਾ। ਕਿੰਨਾ ਪਿਆਰਾ ਸੂਟ, ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਰਹਿਣਗੇ ਸੂਟ ਆਪਣੇ। ਇਹ ਲੁੱਕ ਆ ਜਾਣੀ ਹੈ।
ਨੈਕਸਟ ਆ ਗਿਆ ਗ੍ਰੀਨ ਕਲਰ। ਕਾਫੀ ਸਾਰੇ ਹੈਗੇ ਆਪਣੇ ਕੋਲ ਸੂਟ ਅੱਜ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਆ। ਇਹ ਤਾਂ ਗਰਮੀਆਂ ਦੇ ਵਿੱਚ ਇੰਨਾ ਬੈਨੀਫਿਟ ਹੁੰਦਾ, ਤੁਸੀਂ ਤਿੰਨ ਤਿੰਨ ਚਾਰ ਚਾਰ ਸੂਟ ਵੀ ਲੈ ਸਕਦੇ ਹੋ। ਨੈਕ ਤੇ ਵਰਕ ਹੈ, ਘੇਰੇ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਐਡਜਸਟੇਬਲ ਹੈ ਜੀ ਵਰਕ ਜਿਹੜਾ ਕੀਤਾ ਹੋਇਆ ਨੈਕ ਤੇ, ਆਪਣੀ ਲੈਂਥ ਦੇ ਅਕੋਰਡਿੰਗ ਤੁਸੀਂ ਐਡਜਸਟ ਕਰ ਸਕਦੇ ਹੋ। ਮੈਚਿੰਗ ਬਾਟਮ ਤੇ ਨਾਲ ਹੈਗਾ ਦੁਪੱਟਾ, ਦੇਖੋ ਕਿੰਨਾ ਪਿਆਰਾ ਯੈਲੋ ਕਲਰ ਦੇ ਨਾਲ, ਮਸਟਰਡ ਯੈਲੋ ਦੇ ਨਾਲ ਹੈਗਾ, ਇਹਦੇ ਵਿੱਚ ਕੰਟਰਾਸਟ ਵਿੱਚ ਬੜਾ ਸੋਹਣਾ ਲੱਗ ਰਿਹਾ। ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਸੂਟ। ਪ੍ਰਿੰਟਿੰਗ ਸਾਰਿਆਂ ਦੀ ਬਹੁਤ ਸੋਹਣੀ ਪ੍ਰਿੰਟਿੰਗ ਹੈ ਤੇ ਫੈਬਰਿਕ ਬਹੁਤ ਫਾਈਨ ਹੈ। ਪਿਓਰ ਕਾਟਨ ਦੇ ਸੂਟ ਹੈ ਜੀ, ਬਿਲਕੁਲ ਪਿਓਰ ਦੇ, ਕੋਈ ਸਿੰਥੈਟਿਕ ਤੰਦ ਨਹੀਂ ਹੈਗੀ ਵਿੱਚ। ਨੈਕ ਤੇ ਬੜਾ ਸੋਹਣਾ ਹੈਂਡ ਵਰਕ ਹੋਇਆ, ਘੇਰੇ ਤੇ ਪੱਟੀ ਹੈ ਬਾਟਮ ਦੇ ਨਾਲ ਦੀ, ਮੈਚਿੰਗ ਬਾਟਮ ਤੇ ਨਾਲ ਹੈਗਾ ਮਲਮਲ ਕਾਟਨ ਦਾ ਹੀ ਦੁਪੱਟਾ। ਲੁੱਕ ਕਰਨਾ, ਦੇਖੋ ਕਿੰਨਾ ਪਿਆਰਾ ਦੁਪੱਟਾ। ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਨੈਕਸਟ ਆ ਗਿਆ ਮਸਟਰਡ ਕਲਰ, ਨੈਕ ਤੇ ਵਰਕ ਹੈ, ਘੇਰੇ ਤੇ ਵਰਕ ਹੈ, ਬਾਟਮ ਤੇ ਆ ਗਿਆ ਵਰਕ, ਬਹੁਤ ਸੋਹਣਾ ਪ੍ਰਿੰਟ ਬਾਟਮ ਦਾ ਬਰੀਕ ਤੇ ਮਲਮਲ ਕਾਟਨ ਦਾ ਦੁਪੱਟਾ। ਬੜਾ ਸੋਹਣਾ ਮਹਿੰਦੀ ਜਿਹੀ ਟੋਨ ਤੇ ਹੈ ਇਹ ਵਾਲਾ ਸੂਟ, ਮਸਟਰਡ ਨਹੀਂ ਕਹਿ ਸਕਦੇ ਇਹਨੂੰ, ਥੋੜਾ ਮਹਿੰਦੀ ਟੋਨ ਤੇ ਹੈ। ਕਲਰ ਬਹੁਤ ਸੋਹਣਾ ਇਹਦਾ। ਇਹ ਲੁੱਕ ਕਰ ਇੱਕ ਹਜ਼ਾਰ ਪ੍ਰਾਈਸ, ਇੱਕ ਹਜ਼ਾਰ ਪ੍ਰਾਈਸ ਦੇ ਨਾਲ। ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਇੱਕ ਕਲਰ ਹੋਰ ਹੈ ਆਪਣੇ ਕੋਲ, ਪਰਪਲ ਵਾਈਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ ਜੀ। ਨੈਕ ਤੇ ਵਰਕ, ਘੇਰੇ ਤੇ ਵੀ ਵਰਕ ਹੈ, ਬੜਾ ਸੋਹਣਾ ਮਲਟੀ, ਮੈਚਿੰਗ ਬਾਟਮ ਮਲਮਲ ਕਾਟਨ ਦਾ ਪ੍ਰਿੰਟਡ ਦੁਪੱਟਾ, ਬਹੁਤ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ ਦੁਪੱਟਾ, ਕਲਰ ਬੜਾ ਪਿਆਰਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇਹ ਦੋ ਸੂਟ ਦਿਖਾਏ, ਇੱਕ ਪ੍ਰਿੰਟ 'ਚ ਦੋ ਕਲਰ, ਮਹਿੰਦੀ ਮਸਟਰਡ ਤੇ ਪਰਪਲ ਵਾਈਨ ਜਿਹਾ ਕਲਰ ਹੈ, ਅਲੱਗ ਜਿਹਾ ਹੀ ਹੈ ਜੀ ਸ਼ੇਡ ਇਹਦਾ ਸੂਟ ਦਾ। ਤੇ ਪ੍ਰਾਈਸ ਹੈਗਾ ਅੱਜ ਦੇ ਸਾਰੇ ਸੂਟਾਂ ਦਾ ਇੱਕ ਹਜ਼ਾਰ, ਇੱਕ ਹਜ਼ਾਰ ਪ੍ਰਾਈਸ ਦੇ ਨਾਲ ਸਾਰੇ ਸੂਟ ਰਹਿਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.